ਛੱਡ ਛੱਡ ਕਿੱਦਾਂ ਪ੍ਰੇਮ ਢਿੱਲੋਂ ਵਾਂਗੂ ਛੱਡ ਛੱਡ।
ਆ ਛੱਡ ਇੱਥੇ। ਆ ਛੱਡ ਛੱਡ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੇ ਆਪਣੇ ਨਾਲ ਅੱਜ ਬੜੇ ਜ਼ੋਰ ਨਾਲ ਫਿਰ ਆ ਤਾਂ ਇਹਨੂੰ ਇਹਦੇ ਵਿੱਚ ਦੇ ਦੇ। ਆਪਣੇ ਨਾਲ ਆਪਾਂ ਫਿਰ ਲਿਆਂਦਾ ਵਾ ਚਹੇਤਾ ਥੱਲੇ ਕਈ ਆਪਣੇ ਨਾ ਮਿੱਤਰ ਪਿਆਰੇ, ਜਿੱਦਾਂ ਕੋਈ ਕਹਿੰਦੇ ਜਾਂ ਮੰਨ ਲਾ ਇੱਧਰ ਆਇਆ ਕਰ, ਮੈਨੂੰ ਉੱਧਰ ਜਾਣਾ ਮੁਸ਼ਕਿਲ ਆ ਵੀ ਸ਼ੂਟਰ। ਤੇ ਅੱਜ ਪੈ ਗਿਆ ਵਾ ਮੀਂਹ ਤੇ ਵਧੀਆ ਵਾ, ਫਸਲਾਂ ਲਈ ਬਹੁਤ ਵਧੀਆ ਵਾ। ਥੋੜੀ ਠੰਡ ਵੀ ਨਹੀਂ ਆਉਣ ਡਈ ਸੀ, ਚਲੋ ਵਧੀਆ ਗੱਲ ਆ, ਇਹਨਾਂ ਠੰਡ ਆ ਜੂਗੀ ਤੇ
ਧੁੱਪ ਵੀ ਲੱਗ ਗਈ ਹੁਣ ਤੇ।
ਧੁੱਪ ਮਾੜੀ। ਤਾਂ ਅੱਜ ਅਸੀਂ ਚੱਲੇ ਆ, ਦੱਸ ਦਈਏ ਫਿਰ ਕਿਹੜੇ ਕਿੱਥੇ ਕਿੱਥੇ ਚੱਲੇ ਸ਼ੇਰਾ।
ਗੋਪੀ ਭਾਜੀ ਦੇ ਮੈਚ ਚੱਲੇ ਆ ਭਲਵਾਨ ਜੀ ਦੇ।
ਹਾਂ, ਅੱਜ ਬੜੀ ਸਿੱਧੀ ਭਲਵਾਨ ਜੀ ਗਿਆ।
ਉਹ ਦਿਨ ਗਿਆ ਨਾ ਫਿਰ ਨਹੀਂ
ਹਾਂ, ਅੱਜ ਆਪਾਂ ਚੱਲੇ ਆ ਗੋਪੀ ਫਰੰਦੀਪੁਰੀ ਦੇ ਪਿੰਡ। ਮੈਂ ਤਾਂ ਕਹਿ ਸਕਦਾ ਭਲਵਾਨ ਫਰੰਦੀਪੁਰੀਆ, ਚਲੋ ਆਪਣੇ ਤੋਂ ਸੀਨੀਅਰ ਆ, ਫਿਰ ਵੀ
ਰਿਸਪੈਕਟ।
ਪਤਾ ਨਹੀਂ ਕੀ ਗੱਲ ਆ, ਜਿੱਦਾਂ ਹੁਣ ਅਸੀਂ ਆ ਜਾਂ ਮੰਨ ਲਓ ਜਿਹੜੇ ਮੇਰੇ ਤੋਂ ਸੀਨੀਅਰ ਆ, ਉਹਨਾਂ ਨੂੰ ਇੱਕ ਤਾਂ ਵੇਖ ਕੇ ਚਲੋ ਦਿਲ ਖੁਸ਼ ਹੋ ਜਾਂਦਾ ਵੀ ਅਜੇ ਵੀ ਜਦੋਂ ਵੀ ਕੋਈ ਵੀ ਮਿਲੇ, ਜਿੱਦਾਂ ਹੈ ਨਾ ਮੰਗੀ ਭਲਵਾਨ ਆਪਣਾ ਮਿਲ ਗਿਆ ਬੱਗਿਆਂ ਵਾਲਾ ਉਸਤਾਦ, ਜਾਂ ਕੋਈ ਵੀ ਹੋਰ ਆਪਣੇ, ਉਹਨਾਂ ਨੂੰ ਵਧੀਆ ਵੇਖ ਕੇ ਦਿਲ ਖੁਸ਼ ਹੁੰਦਾ, ਰਾਜੀ ਹੁੰਦਾ ਹੈ ਨਾ। ਤੇ ਆਪਣੇ ਜਿੰਨੇ ਵੀ ਪਿਆਰ ਵੀ ਚੰਗਾ ਇਹਨਾਂ ਨਾਲ। ਤੇ ਗਾਂਹ ਉੱਦਾਂ ਹੁਣ ਜਿਹੜੀ ਗਾਂਹ ਨਵੀਂ ਜਨਰੇਸ਼ਨ ਆਉਂਦੀ ਆ, ਤੇ ਇਹਨਾਂ ਨੂੰ ਕੋਈ ਏਡਾ ਮੇਰੇ ਖਿਆਲ 'ਚ ਹੈ ਨਹੀਂ ਗੁੱਸਾ ਤੇ ਨਾ ਕਰਨਾ ਹੀ ਆ ਗੱਲ ਦਾ ਵੀ ਕੋਈ ਨਹੀਂ, ਇਹਨਾਂ ਨੇ ਨਹੀਂ ਆਹ ਬੁਲਾ ਲਓ ਇਹਨਾਂ ਨੂੰ, ਬੁਲਾ ਲਓ, ਨਹੀਂ ਤਾਂ ਨਹੀਂ। ਕੋਈ ਕੋਈ ਹੈਗੇ ਆ ਵਿੱਚੋਂ ਕਈ ਨੇ, ਇਹ ਨਹੀਂ ਵੀ ਸਾਰੇ ਹੀ, ਪਰ ਤਕਰੀਬਨ ਪਹਿਲੋਂ ਕੀ ਹੁੰਦਾ ਸੀ, ਜਿੱਦਾਂ ਜਿਹੜੇ ਸਾਡੇ ਹੁੰਦੇ ਸੀ ਬੰਦੇ, ਇਹਨਾਂ ਜਾ ਕੇ ਆਪਣੇ ਤੋਂ ਵੱਡੇ ਨੂੰ ਮਿਲਣਾ ਮਿਲਣਾ, ਅਗਲਾ ਵੱਡੇ ਨੂੰ ਨਹੀਂ ਪਤਾ ਹੁੰਦਾ ਸੀ ਵੀ ਇਹ ਜੇ ਮੁੰਡੇ ਉੱਠਣ ਜਾਂ ਕਿੱਦਾਂ, ਫਿਰ ਵੀ ਕੋਈ ਨਾ ਕੋਈ ਨਜ਼ਰੀ ਹੁੰਦਾ ਸੀ। ਤੇ ਇਹ ਥੋੜ੍ਹਾ ਜਿਹਾ ਕੰਮ ਘੱਟਦਾ ਜਾਂਦਾ, ਚਲੋ ਕੋਈ ਨਹੀਂ। ਇਹ ਤਾਂ ਉੱਦਾਂ ਵੈਸੇ ਚਲੋ ਗੱਲਬਾਤ ਕੀਤੀ, ਦਿਮਾਗ 'ਚ ਆ ਗਈ। ਤੇ ਅੱਜ ਹੈਂ ਕੱਲ੍ਹ ਕਿੱਥੇ ਗਏ?
ਕੱਲ ਮਜ਼ਾ ਆਇਆ, ਕੱਲ ਮਜ਼ਾ ਆਇਆ ਫਿਲਮ ਵੇਖ ਕੇ ਜਦੋਂ ਪੁਸ਼ਪਾ
ਕੱਲ੍ਹ ਫਿਰ ਸ਼ੇਰ ਨੇ ਖੜਿਆ, ਕੱਲ੍ਹ ਸ਼ੇਰ ਨੇ ਵਿਖਾਈ ਫਿਲਮ ਤੇ ਅਸੀਂ ਬੈਠੇ ਸੀ ਵਿਹਲੇ, ਪੁਸ਼ਪਾ ਤੇ ਫਿਰ ਅਸੀਂ ਵੇਖੀ ਪੁਸ਼ਪਾ ਫਿਲਮ।
ਕਹਿੰਦੇ
ਕਿੱਦਾਂ ਲੱਗੀ ਵੀ ਸਾਰਿਆਂ ਨੂੰ ਦੱਸਿਓ, ਜਿੰਨਾ ਜਿੰਨਾ ਵੇਖੀ, ਜਿੰਨਾ ਨਹੀਂ ਵੇਖੀ ਉਹਨਾਂ ਕੀ ਉਹ ਪਹਿਲੀ ਦੱਸ ਦਿਓ ਵੀ ਪਹਿਲੀ, ਦੂਜੀ ਵੀ ਐਂਡ ਹੀ ਆ ਬਾਬਾ, ਜਿੰਨਾ ਨਹੀਂ ਵੇਖੀ ਵੇਖ ਲਿਓ।
ਜਿਹਨਾਂ ਜਿਹਨਾਂ ਵੇਖੀ ਆ, ਜਿਹਨਾਂ ਨਹੀਂ ਵੇਖੀ ਉਹ ਵੇਖ ਹੁਣ।
ਹੁਣ ਤਾਂ ਲੱਥਣ ਵਾਲੀ ਹੋਣੀ ਆ, ਪਰ ਐਂਡ ਹੀ ਕਰਾਇਆ ਬਹੁਤ ਹੀ ਕਸੁੰਨ ਮੁੱਕੀ ਤੇ ਬਹੁਤੀ ਕਰਦਾ ਤੇ ਤੇ ਸਿਰਾ ਹੀ ਕਰਾਉਂਦਾ ਉਹਦਾ।
ਆਹੋ ਆਹ ਕਿਸਾਨ ਮੁੱਕੀ ਮੈਂ।
ਹਾਂ, ਤਾਂ ਮਤਲਬ ਕਿ ਹੋਰ ਉਹਦੇ ਵਿੱਚ ਥੋੜੀ ਫੈਮਿਲੀ ਫਿਲਮ ਹੀ ਆ, ਐਡਾ ਨਹੀਂ ਆ ਕੋਈ ਅਸ਼ਲੀਲ ਪਾਰਟ ਨਹੀਂ ਉਹਨੇ ਵਿਖਾਇਆ ਵੀ ਤੁਸੀਂ ਇੱਕ ਦੋ ਆ ਮਾਈਨਰ ਮਾਈਨਰ ਜੇ ਆ ਬਸ, ਐਡੇ ਜ਼ਿਆਦੇ ਨਹੀਂ, ਰੋਮਾਂਟਿਕ ਤਾਂ ਨਹੀਂ ਆ, ਉਹ ਥੋੜੇ ਜਿਹੇ ਜ਼ਿਆਦੇ ਹੀ ਆ, ਮਾੜੇ ਜਿਹੇ ਹੈਗੇ ਵੀ ਆ, ਪਰ ਇਹ ਨਹੀਂ ਵੀ ਉੱਦਾਂ ਜਿੱਦਾਂ ਬੋਡੀ ਪ੍ਰਦਰਸ਼ਨ ਨਹੀਂ ਵਿਖਾਇਆ ਉਹਦੇ ਵਿੱਚ।
ਹਾਂ, ਇੱਕ ਦੋ ਰੋਮਾਂਟਿਕ ਜੇ ਸੀਨ ਵਾ। ਨਾਕਾ ਲੱਗਾ ਵਾ, ਨਾਕਾ ਲੱਗਾ ਸਾਨੂੰ ਚੱਲ
ਹੈਂ ਨਾਕੇ ਵਾਲੇ ਤੇ ਫਿਰ ਤੈਨੂੰ ਪਤਾ ਵੀ ਹੁਣ ਜੇ ਏਰੀਏ 'ਚ ਏਰੀਏ 'ਚ ਘੇਰ ਲਿਆ ਤਾਂ ਫਿਰ ਕੀ ਫਾਇਦਾ।
ਆ ਘੇਰ ਲਿਆ ਫਿਰ। ਬਸ ਬਸ
ਹੂੰ ਨਹੀਂ ਉੱਦਾਂ ਚਲੋ,
ਹੁਣ ਹੁਣ ਤੇ ਤੁਹਾਡੀ ਗੱਡੀ ਪਛਾਣ ਲੈਂਦੇ ਆ ਘੁਮਾਣ ਵਾਲੇ ਤੇ।
ਨਹੀਂ ਉੱਦਾਂ ਤਾਂ ਇੰਨਾ ਕੁ ਤਾਂ ਹੈਗਾ ਬਾਬਾ ਵੀ ਚਲੋ ਆਪਣੇ ਏਰੀਏ 'ਚ ਤਾਂ ਹੈਗੀ ਆ ਵਧੀਆ।
ਹੂੰ।
ਨਹੀਂ ਕੋਈ
ਸਕੂਲ ਆਡਾ ਬੰਦ ਹੀ।
ਆਹ ਵਾ, ਇਹ ਮੁੰਡਾ ਪੜ੍ਹਦਾ ਵਾ ਸਕੂਲ ਅਠਵਾਲ ਕੋਠੀ ਪੜ੍ਹਦਾ ਵਾ, ਕੋਠੀ ਅਠਵਾਲ ਪੜ੍ਹਦਾ ਵਾ।
ਕੋਠੀ ਠਵਾਲ।
ਏਰੀਆ ਵਾ ਮੁੰਡੇ ਦਾ ਮੇਰੇ ਵਾਲਾ ਇਹ Mehta Ghuman Batala area. Area area ਹੀ ਹੋ ਜਾਂਦਾ ਜਿੱਥੇ ਅਸੀਂ ਬੈਠੇ ਤੇ ਆਲੇ ਆਲੇ ਦੁਆਲੇ ਵੀਹ ਵੀਹ ਕਿਲੋਮੀਟਰ।
ਆਹੋ ਇਹ
ਬਿਆਸ ਹੋ ਗਿਆ। ਚੱਲ ਕਈ ਨੂੰ ਉੱਦਾਂ ਸੰਧਵਾਂ ਦੇ ਨਾਂ ਤੋਂ ਜਿੱਦਾਂ ਕਈ ਨਾ ਆਪਣੇ ਜਿੰਨੇ ਵੀ ਆ ਸੱਜਣ ਮਿੱਤਰ ਪਿਆਰੇ ਆ ਏਰੀਏ ਦੇ, ਮਤਲਬ ਸੰਧਵਾਂ ਕਈ ਮੈਨੂੰ ਕਈ ਕਹਿ ਦਿੰਦੇ ਵੀ ਤੂੰ ਸੰਧਵਾਂ ਕਿਹੜੀਆਂ ਦਾ। ਇੱਕ ਨਾ ਸ਼ੰਕਰ ਲਾਗੇ ਸੰਧਵਾਂ, ਸੰਧਵਾਂ ਪਿੰਡ ਬਹੁਤ ਆ ਅਸਲ 'ਚ, ਮਾਲਵੇ 'ਚ ਵੀ ਬਹੁਤ ਆ, ਸੰਧਵਾਂ ਬਹੁਤ ਜ਼ਿਆਦੀਆਂ ਵਾ। ਸਾਡੀਆਂ ਸੰਧਵਾਂ ਪੈ ਜਾਂਦੀਆਂ ਵਾ ਜਿਹੜੇ ਤਾਂ ਕਾਫੀ ਜਾਣਦੇ ਚਲੋ ਵਧੀਆ ਤਰੀਕੇ ਨਾਲ, ਉਹ ਕਈ ਚਲੋ ਨਹੀਂ ਜਿਨ੍ਹਾਂ ਨੂੰ ਪਤਾ ਉਹ ਸੰਧਵਾਂ ਤੋਂ ਹੀ ਜਾਣਦੇ ਵੀ ਹਾਂ ਵੀ ਸੰਧਵਾਂ ਦਾ ਵਾ। ਸੰਧਵਾਂ ਸਾਡੀਆਂ ਪੈ ਜਾਂਦੀਆਂ ਇਹਦੇ ਵਿੱਚ, ਮਤਲਬ ਘੁਮਾਣ ਬਾਬੇ ਨਾਮਦੇਵ ਦੀ ਧਰਤੀ ਨਾਲ ਪੈ ਜਾਂਦਾ ਆਪਾਂ ਨੂੰ, ਮਹਿਤਾ ਵੀ ਪੈ ਜਾਂਦਾ ਵਾ, ਸ਼੍ਰੀ ਹਰਗੋਬਿੰਦਪੁਰ ਇੱਧਰ ਪੈ ਜਾਂਦਾ ਸਾਹਮਣੇ ਸ਼੍ਰੀ ਹਰਗੋਬਿੰਦਪੁਰ, ਪਿੱਛੇ ਮਹਿਤਾ।
ਸ਼੍ਰੀ ਹਰਿਮੰਦਰ। ਆਹ ਉਧਰ ਵਾਲ ਪੈ ਜਾਂਦਾ ਉਧਰ ਨੂੰ, ਵਿਚਕਾਰ ਜਿਹੀ ਆਪਣਾ ਪਿੰਡ।
ਉਹਨਾਂ ਹੀ ਜ਼ਿਆਦਾ ਜਿਹੜੇ ਮੇਨ ਮੇਨ ਆ। ਇੱਧਰ ਪੈ ਜਾਂਦਾ ਆਪਾਂ ਨੂੰ ਕਿਹੜਾ ਪਰ ਇਹ ਬਟਾਲਾ, ਇੱਧਰ ਬਿਆਸ ਤੇ ਬਾਬਾ ਕਾਲਾ ਸਾਹਿਬ ਰਈਆ।
ਕਿੱਧਰ? ਬਟਾਲਾ। ਵਜ ਸੈਂਟਰ ਜੇ ਚ ਹੀ ਆ ਆਪਾਂ।
ਅਸੀਂ ਉਹਦੇ ਸੈਂਟਰ 'ਚ, ਉਹ ਸੰਧਵਾਂ ਸਾਡੀਆਂ ਸ਼ੰਕਰ ਦੀਆਂ ਸੰਧਵਾਂ।
ਹਾਂਜੀ ਹਾਂਜੀ।
ਤੇ ਹੁਣ ਜਾ ਕੇ ਕੋਈ ਨਾ ਕੋਈ ਸੁਣਾਉਂਦੇ ਗੱਲਬਾਤ ਤੁਹਾਨੂੰ ਹੋਰ। ਤੇ ਮੀਂਹ ਅੱਜ ਪੈ ਗਿਆ, ਚਲੋ ਵਧੀਆ ਹੋ ਗਿਆ ਮੌਸਮ ਵਧੀਆ ਕਣਕਾਂ ਲਈ। ਉੱਦਾਂ ਵੀ ਥੋੜ੍ਹੀ ਠੰਡ ਹੋਣੀ ਚਾਹੀਦੀ ਆ, ਫੇਰ ਹੀ ਵਧੀਆ। ਤੇ ਧੁੰਦ ਤੋਂ ਤਾਂ ਨਾ ਹੀ ਪਵੇ ਤਾਂ ਧੁੰਦਾਂ ਪੈਣਗੀਆਂ ਕਿ ਨਹੀਂ ਸ਼ੇਰਾ?
ਧੁੰਦਾਂ ਮੈਨੂੰ ਨਹੀਂ ਲੱਗਦਾ, ਹੁਣ ਮੀਂਹ ਪੈ ਗਿਆ ਵਾ, ਹੁਣ ਧੁੰਦਾਂ ਨਹੀਂ ਮੈਨੂੰ ਲੱਗਦਾ।
ਹੂੰ
ਲੋਹੜੀ ਦਾ ਮੇਲਾ ਵੀ ਆ ਗਿਆ ਤੋਂ ਲੱਗੇ ਹੁਣ।
ਨਾਲੇ ਆਪਣੇ ਆ ਗਿਆ ਲੋਹੜੀ ਦਾ ਮੇਲਾ, ਸਾਡੇ ਇੱਥੇ ਕਰਾਉਂਦੇ ਆ
ਕੱਪ ਕਰਾਉਣਾ ਯਾਰ, ਤੁਸੀਂ ਕਰਾਉਣਾ, ਉੱਥੇ ਤੁਹਾਨੂੰ ਹੀ ਪੈਣਾ।
ਮੈਂ ਮੈਚ ਕਰਾਉਂਦੇ। ਹੁਣ ਮੈਂ ਥੋੜ੍ਹੀ ਕਰਾਉਣਾ, ਮੈਂ ਥੋੜ੍ਹੀ ਭਰਾਵਾ, ਮੈਂ ਤਾਂ ਟੀਮਾਂ ਟੂਮਾਂ ਹੀ ਉੱਥੇ ਕਹਿੰਦਾ ਗਾ।
ਹਾਂ,
ਹੁਣ ਮੈਂ ਕਹਿੰਦਾ ਵੀ ਮੈਂ ਕਰਾਉਣਾ ਤੇ ਕਰਾਉਂਦੇ ਤੇ ਸਾਰਿਆਂ ਨੇ ਸਹਿਯੋਗ ਨਾਲ ਹੁੰਦਾ ਵਾ। ਤੇ ਅਜੇ ਕਰਦੇ ਫਿਰਦੇ ਮੀਟਿੰਗ, ਦੱਸਿਆ ਨਹੀਂ ਉਹਨਾਂ ਹੈਂ।
ਕੱਲ ਮੈਂ ਉੱਥੇ ਗਿਆ ਸੀ ਨਾ, ਕੱਲ ਮੈਂ ਸਵੇਰੇ ਸਵੇਰੇ ਗਿਆ ਸੀ ਬਟਾਲੇ ਕੰਮ।
ਹੂੰ ਚੱਲ ਠੀਕ ਆ, ਬਾਕੀ ਕਰਦੇ ਤੁਹਾਡੇ ਨਾਲ ਗੱਲਬਾਤ।
ਨਹੀਂ, ਗੱਲ ਤੇ ਮੈਂ ਦੱਸਦਾ ਵਾਂ, ਕੱਲ ਮੈਂ ਬਟਾਲੇ ਗਿਆ ਸੀ ਸਵੇਰੇ ਸਵੇਰੇ।
ਹਾਂ ਦੱਸ ਸਹੀ ਕਰੀ ਮੈਨੂੰ, ਇਹ ਨਾ ਕੱਟਣੀ ਪੈ ਜਾਏ ਤੇਰੀ ਗੱਲ।
ਨਹੀਂ, ਮੈਂ ਸਹੀ ਕਰਾਂ, ਮੈਂ ਕੱਲ ਘਮਾਣੀ ਉੱਥੇ ਬਟਾਲੇ ਗਿਆ ਸੀ ਮੰਮੀ ਨਾਲ, ਤੇ ਮੈਂ ਤੇ ਗਿਆ ਤੇ ਬੈਂਕ ਦੇ ਵਿੱਚ ਕੰਮ ਜਿਹਾ ਸੀ ਇੱਕ ਦੂਜੀ ਬੈਂਕ 'ਚ ਬਟਾਲੇ, ਤੇ ਉਹ ਆਂਦੇ ਵੀ ਆਪਣਾ ਕਿਹੜਾ ਪਿੰਡ ਵਾ ਤੁਹਾਡਾ?
ਹਾਂ ਛੇਤੀ ਬੋਲ। ਹਾਂ
ਮੈਂ ਕਿਹਾ ਸੰਧਵਾਂ ਵਾ।
ਹਾਂ
ਉਹ ਇੱਕ ਬੈਂਕ ਵਾਲਾ ਚੰਗਾ ਲਾਗੇ ਪਾਪਾ ਜਿਹਾ ਸੀ, ਕਹਿੰਦਾ ਸ਼ੰਕਰ ਸ਼ੰਕਰ ਵਾਲਾ ਸੰਧਵਾਂ ਵਾ।
ਆਏ ਹਾਏ ਹਾਏ
ਉਹ ਫੇਰ ਮੈਨੂੰ ਥੋੜਾ ਜਿਹਾ ਮਾਣ ਜਿਹਾ ਆਇਆ, ਮੈਂ ਕਿਹਾ ਨਹੀਂ।
ਨਹੀਂ, ਕਈ ਵਾਰੀ ਉੱਦਾਂ ਜਾਈਦਾ ਵਾ ਵਧੀਆ ਵੀ ਚਲੋ ਮਾਇਆ ਦੇ ਇਹਦੇ ਵਿੱਚ ਹੁਣ ਕਬੱਡੀ 'ਚ ਜਿਹੜੀ ਹੈਗੀ ਹੈਗੀ ਆ, ਬਾਕੀ ਪਰਮਾਤਮਾ ਨੇ ਜਿੰਨਾ ਨਾਮ ਬਖਸ਼ਿਆ ਬਹੁਤ ਉਹਦੇ ਕਰੋੜਾਂ ਕਰੋੜਾਂ, ਜਿੰਨੀ ਵਾਰੀ ਸ਼ੁਕਰਾਨਾ ਕਰ ਲਈਏ ਥੋੜ੍ਹਾ। ਤੇ ਜਦੋਂ ਇੱਦਾਂ ਕੋਈ ਆਵਾਜ਼ ਮਾਰਦਾ ਗੱਡੀ 'ਤੇ ਜਾਂਦੇ ਜਾਂ ਕਿੱਦਾਂ ਕੋਈ ਸਪੈਸ਼ਲ ਕਹਿੰਦਾ ਵੀ ਫੋਟੋ ਕਰਾ ਲਓ, ਬੜਾ ਮਤਲਬ ਹਾਂ ਖੁਸ਼ੀ ਹੁੰਦੀ ਆ।
ਕੱਲ ਹੁਣ ਸਿਲਮੇ ਹਾਲ 'ਚ ਵੀ ਇੱਦਾਂ ਹੋਇਆ। ਆਹ
ਤੇ ਇਹ ਦੂਜੀ ਫਿਲਮ ਦੇ ਸਿਨੇਮੇ 'ਚ ਵੜਨ ਨੂੰ ਫਿਰ ਇਹਨਾਂ ਨੂੰ ਆਂਦਾ ਨੇ ਪਿੱਛੋਂ ਆਇਆ ਮਾਰ। ਉਹ ਮੁੜ ਕੇ ਕਹਿੰਦਾ ਵੀ ਨਹੀਂ ਨਹੀਂ, ਇੱਕ ਵੇਖ ਲਈ ਪੁਸ਼ਪਾ ਇਹਨਾਂ ਨੇ, ਦੂਜੀ ਦੇ ਦੂਜੇ ਵਾਲੇ 'ਚ ਵੜਨ ਨੂੰ ਫਿਰ।
ਆਹ ਮੈਂ ਤਾਂ ਨਹੀਂ ਫੜਿਆ।
ਮੈਂ ਕਿਹਾ ਆ ਜਾਓ, ਦਸ ਸਾਢੇ ਦਸ ਤੋਂ ਉੱਥੇ ਸਾਢੇ ਦਸ ਖਤਮ ਹੋਇਆ।
ਆ ਸਾਢੇ ਦਸ ਬਾਹਰ ਨਿਕਲੇ।
ਮੈਂ ਕਿਹਾ ਚੱਲੀਏ, ਕਹਿੰਦੇ ਨਹੀਂ, ਦਸ ਮਿੰਟ ਦੂਜੀ ਵੇਖ ਕੇ ਜਾਣੀ। ਉਹ ਕੋਈ ਫੋਟੋ ਕਰਾਉਣ ਵਾਲਾ ਆਵਾਜ਼ ਮਾਰੇ ਤੇ ਕਹਿੰਦੇ ਨਹੀਂ, ਪਿੱਛੋਂ ਆਵਾਜ਼ਾਂ ਪੈ ਗਈਆਂ। ਤੇ ਏਦਾਂ ਵੀ ਹੋ ਜਾਂਦਾ ਵਾ। ਚਲੋ ਓਕੇ, ਬਾਕੀ ਕਰਦੇ ਗੱਲਬਾਤ ਜਾ ਕੇ ਭਲਵਾਨ ਨਾਲ। ਟੀਮ ਦਾ ਟੀਮ ਚ ਦਾ ਮੈਚ ਆ ਸਾਡਾ ਗੱਗੀ ਭਲਵਾਨ ਦੀ ਟੀਮ ਨਾਲ। ਓਕੇ, ਲਓ ਜੀ, ਭਲਵਾਨ ਦੇ ਪਿੰਡ ਆਏ ਸੀ ਆਪਾਂ ਤੇ ਪੈ ਗਿਆ ਵਾ ਮੀਂਹ ਤੇ ਕੰਮ ਹੋ ਗਿਆ ਖਰਾਬ। ਹੂੰ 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 ਕੈਮਰਾਮੈਨਸ ਵੀ ਆ ਗਏ ਆ ਸਾਰੇ ਤੇ ਬਸ ਅਜੇ ਗਰਾਊਂਡ 'ਚ ਚੱਲੇ ਸੀ ਪਲੇਅਰ ਤੇ ਉਧਰੋਂ ਆ ਗਿਆ ਮੀਂਹ। ਬੱਦਲ ਸਵੇਰ ਦਾ ਘੁਲਿਆ ਜਿਹਾ ਸੀ ਤੇ ਆਹ ਕਮੇਟੀ ਵਾਲੇ ਆ ਲੱਗਦਾ ਪੈਨ ਫੜੀ ਫਿਰਦੇ ਆ। ਚਲੋ ਹੁਣ ਕੀ ਕਰ ਸਕਦੇ ਫਿਰ, ਰੱਬ ਦੇ ਰੰਗ। ਵੱਜਦਾ ਢੋਲ ਕਿ
ਹੁਣ ਕਮੇਟੀ ਵਾਲੇ ਨਚਾਉਣ ਲੱਗਾ।
ਕਮੇਟੀ ਵਾਲਿਆਂ ਨੇ ਤਾਂ ਸਾਨੂੰ ਨਚਾਉਣਾ ਸੀ। ਹਾਂ ਸ਼ੇਰਾ,
ਆਹ ਢੋਲ ਲੈ, ਉਹ ਢੋਲ ਵਜਾਈ ਜਾਂਦਾ, ਉਧਰ ਮੀਂਹ ਵੱਜੀ ਜਾਂਦਾ।
ਤੇ ਢੋਲ ਉਹ ਤਾਂ ਬਸ ਉਹਨੇ ਤਾਂ ਵਜਾਈ ਜਾਣਾ, ਆਪਣਾ ਕੰਮ ਕਰਨਾ। ਉਹ ਕਮੇਟੀ ਵਾਲਿਆਂ ਦੇ ਪਿੱਛੇ ਪਿੱਛੇ ਵਜਾਉਣ ਡਿਆ ਵੇਖ।
ਆਹੋ, ਉਹ ਵਿਚਾਰੇ ਜਾਨ ਲਕਾਉਂਦੇ ਫਿਰਦੇ ਆ ਬਾਪੂ ਮਿੰਟ ਮੀਂਹ ਤੋਂ।
ਉਹਨੇ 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 ਨਹੀਂ ਉਹਨੇ ਆਪਣਾ ਨਹੀਂ ਯਾਰ, ਉਹਨੇ ਵੀ ਆਪਣਾ ਤੋਰੀ ਫੁਲਕਾ ਲੈਣਾ ਸਵੇਰ ਦਾ। ਹੁਣ ਕੰਮ ਹੀ ਉਹਦਾ ਇਹ ਆ ਬਾਬਾ ਸਮਝਦਾ, ਤੇ ਉਹਨੇ ਵੀ ਆਪਣਾ ਦਿਹਾੜੀ ਦੱਪਾ ਕਰਨਾ ਹੁੰਦਾ ਤਾਂ ਆਪਣਾ ਵੀ ਚਲੋ ਏਦਾਂ ਹੀ ਆ ਫਿਰ, ਆਪਣਾ ਵੀ ਕੰਮ ਹੀ ਆਪਣਾ ਇਹੋ ਜਦੋਂ ਖੇਡਣਾ। ਆਹ ਸ਼ੇਰ ਬੈਠੇ ਆਏ ਸੀ, how do you do ਕਰਦੇ ਹੱਥ ਖੜੇ ਲਾ ਜੀ। ਚਲ ਕਿੱਦਾਂ?
ਹੋਰ ਵੀਰ ਜੀ,
ਵਧੀਆ ਵਧੀਆ। ਹੋਰ ਕੈਮ ਸ਼ੈਮ?
ਮੈਂ ਪੂਰੇ ਮੀਂਹ ਆ ਗਿਆ ਤੇ ਰੱਬ ਦੇ।
ਮੀਂਹ ਪਾਤਾ ਈ। ਤੂੰ ਹੋ ਪਵਾਇਆ ਯਾਰ, ਤੂੰ ਹੋ ਪਵਾਇਆ, ਤੂੰ ਹੋ ਪਵਾਇਆ।
ਮੈਂ ਗੁਰੂਆ ਕਿੱਥੋਂ ਪਵਾਤਾ ਏ। ਹੋਰ ਵਧੀਆ।
ਵਧੀਆ ਲਵ ਜੀ।
Love you bro.
Ki Ki?
I love you bro.
ਆਏ ਹਾਏ, ਲਵ you to ਜਾਨ, love you to.
I love you bro.
ਆਏ ਹਾਏ ਹਾਏ, ਇਹ ਭਲਵਾਨ ਦੇ ਪਿੰਡ ਦੇ ਵੇ ਆ ਇੱਕ ਬਹਿ ਬਹਿ ਚੱਲ ਗਿਆ ਵਾ। ਠੀਕ ਆ, ਆ ਗਿਆ ਆ ਗਿਆ ਤੂੰ ਵੀ। ਭਲਵਾਨਾ ਵੇਖ ਲਾ ਤੇਰੇ ਪਿੰਡ ਕਿੰਨੇ ਪਿਆਰ ਕਰਦੇ ਮੁੰਡੇ ਹੈ। ਠੀਕ ਆ, ਲਵ you to.
Gopi ਭਲਵਾਨ ਨੂੰ ਵੀ ਕਰਦੇ ਹਾਂ।
ਆਏ ਹਾਏ ਹਾਏ, ਮੈਂ ਤਾਂ ਕਹਿਣਾ ਮੈਨੂੰ ਕਿੰਨਾ ਕਰਦੇ ਆ
ਹਾਂ, ਤੁਹਾਨੂੰ ਵੀ ਬਹੁਤ ਕਰਦੇ।
ਭਲਵਾਨ ਨੂੰ ਬਹੁਤ ਕਰਦੇ ਤੁਸੀਂ।
ਹਾਂਜੀ।
ਵੈਰੀ ਗੁੱਡ, ਜੀਂਦੇ ਵਾਸਤੇ ਰਹੋ, ਰੱਬ ਤੁਹਾਡੀ ਲੰਮੀ ਲੰਮੀ ਉਮਰ।
ਓਏ, ਉਹਦੀ ਜੈਕਟ ਤੇ ਕੀ ਲਿਖਿਆ ਵੇਖੋ।
ਆਏ ਹਾਏ, ਭਲਵਾਨ ਦੇ ਪਿੰਡ ਮੁੰਡੇ ਕਬੱਡੀ ਨੂੰ ਬਹੁਤ ਪਿਆਰ ਕਰਦੇ ਆ ਤੇ ਕਬੱਡੀ ਖੇਡਣ ਵਾਲੇ ਪਲੇਅਰਾਂ ਨੂੰ। ਹਾਂਜੀ,
ਚੈਨਲ ਦਾ ਨਾਮ
ਚੈਨਲ ਦਾ ਨਾਮ ਬਾਬਾ ਆਪਣਾ ਹੀ ਆ, Shanker Sandhwan ਵਾਲਾ ਹੀ ਆ।
ਸ਼ੰਕਰ ਸੰਧੂ।
ਹਾਂ ਹਾਂ, ਤੇ ਬਸ ਇਹੋ ਹੀ ਆ ਫਿਰ, ਜਦੋਂ ਇਦਾਂ ਪਿਆਰ ਮਿਲਦਾ ਫਿਰ ਲਵ you love you ਹੁੰਦਾ, ਫਿਰ ਜਵਾਕਾਂ ਨੂੰ ਮਜ਼ਾ ਆਉਂਦਾ। ਚਲੋ ਵਧੀਆ ਵਾ। ਹਾਂ, ਤੇ ਹੋਰ ਹੋਰ ਉਸਤਾਦ ਜੀ,
ਕਰਦੇ ਰੀ ਦੇਖ ਲਾ ਮੀਂਹ ਪਵਾ ਲਿਆ।
ਇਹਦੇ ਵਿੱਚ ਰੌਣਕਾਂ, ਅੱਜ ਮੇਲਾ ਹੀ ਵੇਖਣ ਦੇ ਫਿਰ। ਚਲੋ ਯਾਰ, ਆਪਣਾ ਵੀ ਚੈਨਲ ਕਰ ਲਿਆ ਕਰੋ, ਜੇ ਕੋਈ ਗੱਲਬਾਤ ਚੰਗੀ ਲੱਗਦੀ ਸਬਸਕ੍ਰਾਈਬ, ਮੈਂ ਵੀ ਕਹਿੰਦਾ ਹੈ ਨਾ, ਤੇ ਕਰਿਆ ਕਰੋ ਕਿਰਪਾ ਹੈ, ਕਿਰਪਾ ਕਰ ਦੋ।
ਆਹੋ, ਆਪ ਵੀ ਕਹਿਣਾ ਹੀ ਪੈਣਾ।
ਚੈਨਲ ਲਾਈਕ, ਸਬਸਕ੍ਰਾਈਬ ਤੇ ਹੋਰ ਕੀ ਹੁੰਦਾ, ਸ਼ੇਅਰ।
ਸ਼ੇਅਰ ਤੇ ਬੈਲ ਆਈਕਨ ਨੂੰ ਦਬਾ ਆ ਘੰਟੀ ਜੀ
ਹਾਂ, ਜਿਹੜਾ ਤੁਹਾਨੂੰ ਜਦੋਂ ਅਸੀਂ ਨਵਾਂ ਨਵਾਂ ਬਾਹਲਾ ਨਹੀਂ ਤੰਗ ਕਰੀਦਾ, ਹਫਤੇ ਦਾ ਇੱਕ ਅੱਧਾ ਵਲੌਗ ਪਾਈਦਾ ਵਾ ਤੇ ਆਹੋ ਵਧੀਆ, ਬਸ ਧੱਕੀਆਂ ਲਵਾ ਦਿਆ ਕਰੋ।
ਵਲੌਗ ਉਹ ਵਧੀਆ ਵੇਖ ਲਿਆ ਕਰੋ ਬਸ।
ਤੇ ਉਹ ਗਲਤ ਕੁਛ ਨਹੀਂ, ਬੰਦੇ ਨੂੰ ਹੁੰਦਾ ਵੀ ਚੱਲ ਕੋਈ ਸਾਡੀ ਗੱਲਬਾਤ ਸੁਣਦਾ, ਚਲੋ ਵੇਖ ਲੈਂਦੇ ਆ, ਫਿਰ ਪਾਈ ਜਾਈਦੇ ਹਫਤੇ ਕੁ ਬਾਅਦ, ਜ਼ਿਆਦਾ ਤੰਗ ਨਹੀਂ ਕਰੀਦਾ ਤੁਹਾਨੂੰ।
ਜੇ ਜ਼ਿਆਦਾ ਪਿਆਰ ਦੋਗੇ ਤੇ ਫਿਰ ਰੋਜ਼ ਪਾ ਦਿਆ ਕਰਾਂਗੇ,
ਆਹੋ ਫਿਰ ਕੀ ਆ, ਫਿਰ ਉੱਦਾਂ ਆਪਣੀਆਂ ਗੱਲਾਂ ਬਾਤਾਂ ਘਰੇ ਕਰ ਲਿਆ ਕਰਾਂਗੇ, ਜ਼ਿਆਦਾ ਤਾਂ ਅਸੀਂ ਪਾਈਦਾ ਮੈਚ ਤੇ।
ਜਿੱਦਾਂ ਬਾਕੀ ਸਾਰੇ ਕਰਦੇ।
ਓਕੇ। ਹਾਂਜੀ, ਅੱਜ ਕਹਿੰਦੇ ਆ ਵੀ ਕਮੇਟੀ ਵਾਲੇ ਵੀ ਮੈਚ ਕਰਾਉਣਾ ਵਾ, ਤੇ ਮੈਚ ਨੂੰ ਹੋ ਗਿਆ ਹਨੇਰਾ, ਤਾਂ ਹੁਣ ਲਾਈਟਾਂ ਲਈਆਂ ਸੱਦ। ਸ਼ੋਅ ਮੈਚ ਜਿੱਦਾਂ ਵੀ ਮੇਬੀ ਲਾਈਟਾਂ ਲੂਟਾਂ ਘੱਟ ਹੀ ਲਾਉਂਦੇ ਆ, ਤੇ ਹੁਣ ਸਿਆਲ ਦੇ ਦਿਨ ਸੀ ਤੇ ਲਾਈਟਾਂ ਹੁਣ ਮੰਗਾਈਆਂ ਵਾ ਤੇ ਜੇ ਲਾਉਣਗੇ। ਤੇ ਮੀਂਹ ਤੇ ਪਿਆ ਸੀ ਸ਼ਰਾਟਾ ਜਿਹਾ ਹੀ, ਤੇ ਸ਼ਰਾਟੇ ਤੋਂ ਬਾਅਦ ਹੁਣ ਲਾਈਟਾਂ ਲੂਟਾਂ ਲਾ ਕੇ ਤਾਂ ਹੁਣ ਖੜਾਉਣਗੇ। ਹਾਂ, ਤੇ ਅਸੀਂ ਬਹਿ ਕੇ ਗੱਡੀ 'ਚ, ਠੰਡ ਆ ਕਾਫੀ, ਤੇ ਮੈਂ ਕਿਹਾ ਉਹਨਾਂ ਚਿਰ ਬਹਿ ਜਾਈਏ। ਕਿਉਂ ਸ਼ੇਰਾ, ਠੰਡ ਬਹੁਤ ਚੱਲ ਰਹੀ ਆ।
ਹਾਂਜੀ।
ਓਕੇ, ਹੁਣ ਵੇਖਦੇ ਆ ਮੈਚ ਬਾਕੀ ਕੀ ਬਣਦਾ, ਲਾਈਟਾਂ ਲੂਟਾਂ ਲਾ ਕੇ ਕਿੱਦਾਂ ਦਾ ਬਣਦਾ ਗਰਾਊਂਡ। ਤੇ ਲਾਗੇ ਦਰਸ਼ਕਾਂ ਨੇ ਲਾਇਆ ਧੂੰਆਂ, ਧੂੰਆਂ ਲੱਗਾ ਲਾਗੇ।
ਸ਼ੰਕਰਾ, ਜਦੋਂ ਧੁੰਦ ਹੋਵੇ ਜਹਾਜ਼ ਵੀ ਹੌਲੀ ਹੋ ਜਾਂਦੇ ਆ। ਆ ਜਾ ਸ਼ੰਕਰ, ਭਰਾ ਏ ਸਾਡਾ ਛੋਟਾ। ਪਹਿਲੀ ਰੇਡ ਪੈ ਗਈ ਮੇਰੇ ਮਿੱਤਰੋ ਸਾਹਮਣੇ ਗੁੱਡਾ ਭਮੋਈ ਪਿੰਡ ਵਾਲਾ ਮੇਰੇ ਮਿੱਤਰੋ, ਫਰੰਦੀਪੁਰ ਦੀ ਟੀਮ ਦੀ ਤਰਫੋਂ। ਤਾੜੀਆਂ ਮਾਰਦੇ ਇੱਕ ਵਾਰੀ ਖੁੱਲ ਕੇ। ਆਓ ਸਾਹਮਣੇ ਮੇਰੇ ਮਿੱਤਰੋ, ਚਾਰ ਤਿਆਰ ਨੇ ਲੰਬੜ ਮੱਲੀਆਂ ਵਰਗੇ ਮੇਰੇ ਮਿੱਤਰੋ। ਕਰਨ ਬੱਲੋ ਵਾਲੀ ਹੈ, ਜਗਾ ਦੇ ਲਾਈਟਾਂ ਯਾਰ। ਪਹਿਲੀ ਰੇਡ ਤੇ ਖੜਕਾ ਦੜਕਾ ਹੋ ਗਿਆ। ਇੱਕ ਪਾਸੇ ਲੱਛਣ ਭਰਾਵਾਂ ਦੀ ਟੀਮ, ਨਾਲ ਜਿੰਦਰ ਵਿਰਕ ਬਾਜ ਪਿਆਰ ਕਰਕੇ, ਭਰਾਵਾਂ ਕਰਕੇ, ਵੀਰਾਂ ਕਰਕੇ ਪੁੱਜਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਸੁੱਖੇ ਰੰਧਾਵੇ ਦਾ ਜਿਗਰੀ ਯਾਰ ਹੈ, ਹੈਰੀ ਮੰਡੇਰ ਹੋਰਾਂ ਦਾ ਸਤਿਕਾਰਯੋਗ, ਬਹੁਤ ਸਤਿਕਾਰਯੋਗ। ਤੁਸੀਂ ਇਦਾਂ ਹੀ ਕਹਿ ਕੇ ਭਰਾ ਬਣ ਕੇ ਗੁਰਸਾਹਿਬ ਸਿੰਘ ਜੀ ਸਰਪੰਚ, ਬਲਜੀਤ ਸਿੰਘ ਜੀ ਸਾਡੇ ਸਰਪੰਚ ਸਾਹਿਬ ਦੇ ਪੁੱਤਰ ਨੇ ਗੁਰਸਾਹਿਬ ਕੈਨੇਡਾ ਜੀ, ਬਹੁਤ ਧੰਨਵਾਦ ਕਰਦੇ ਆ। ਇਹ ਬਾਈ ਇਦਾਂ ਕਹਿ ਗਿਆ ਮੈਨੂੰ ਜਾਂਦਾ ਜਾਂਦਾ, ਮੈਂ ਕਿਹਾ ਮੈਨੂੰ ਵੀ ਥੋੜਾ ਚੱਕਰ ਜਿਹਾ ਪੈ ਗਿਆ। ਲਓ ਕਬੱਡੀ ਪੈ ਗਈ, ਮਨਦੀਪ ਕਰੀ ਗੱਲ। ਲਓ ਸਾਹਮਣੇ ਉਧਰ ਕਹਿੰਦੇ ਜਹਾਜ਼ ਆਇਆ ਹੋਇਆ, ਆਹ ਸ਼ੰਕਰ ਜਹਾਜ਼ ਆਇਆ ਹੋਇਆ ਸੰਧਵਾਂ ਵਾਲਾ, ਇਹ ਦੁਨੀਆ ਦਾ ਮੰਨਿਆ ਪਰਮੰਨਿਆ ਸਟਾਰ ਮੇਰੇ ਮਿੱਤਰੋ, ਕਬੱਡੀ ਪਾ ਰਿਹਾ। ਅੱਜ ਗੋਪੀ ਭਰਾ ਦੇ ਪਿੰਡ ਆਇਆ ਜੋ ਰੁਕਣ ਦੇ ਮੂਡ ਦੇ ਵਿੱਚ ਨਹੀਂ। ਸ਼ੰਕਰ ਜਹਾਜ਼ ਸੰਧਵਾਂ ਵਾਲਾ ਜਿੰਨਾ ਵਧੀਆ ਤੇ ਧੰਨਵਾਦ ਹੈ। ਔਰ ਬਾਬਾ ਸੂਰਾ ਜੀ ਦਾ ਮੇਲਾ ਪੰਦਰਾਂ ਤੇ ਸੋਲਾਂ ਨੂੰ, ਸਾਡਾ ਰੋਬਰ ਭਰਾ ਏ, ਗੱਲ ਕਹਿੰਦੇ ਸੂਰਬੀਰ ਦੀ ਹੁੰਦੀ ਹੈ। ਆਹ ਸਾਹਮਣੇ ਵੱਡੇ ਮੇਲੇ ਵੱਡੀ ਛਿੰਝ ਹੋਣੀ ਹੈ। ਸ਼ੰਕਰ ਜਹਾਜ਼, ਸ਼ੰਕਰ ਜਹਾਜ਼, ਇਹਦਾ ਵੱਖਰਾ ਅੰਦਾਜ਼, ਜਦੋਂ ਪਾਉਂਦਾ ਇੱਕ ਵੱਡੀ ਫਿਰ ਪਾਉਂਦਾ ਇਹ ਜਹਾਜ਼। ਆਹ ਇੱਥੇ ਖੇਡਦਾ ਹੈ ਵੱਖਰਾ ਸਵਾਦ, ਵੱਖਰਾ ਸਵਾਦ। ਅਰਬਲ ਬੱਲਪੁਰੀਆ ਬਾਬੇ ਮੱਗੇ ਦਾ।